ਅੱਜ ਅੰਮ੍ਰਿਤਸਰ ਤੋਂ ਸਵੇਰੇ Vande Bharat train ਜਿਹੜੀ ਹੈ ਉਹ ਦਿੱਲੀ ਵਾਸਤੇ ਰਵਾਨਾ ਹੋਈ। ਇਹ ਜਿਹੜੀ ਟ੍ਰੇਨ ਹੈ ਇਹ ਇੰਡੀਅਨ ਰੇਲਵੇ ਦਾ ਉਪਰਾਲਾ ਤੇ ਭਾਰਤ ਸਰਕਾਰ ਦਾ ਉਪਰਾਲਾ, ਪਰ ਭਾਰਤ ਸਰਕਾਰ ਦੀ ਅਗਵਾਈ ਇਸ ਵੇਲੇ ਮੋਦੀ ਸਰਕਾਰ ਕਰ ਰਹੀ ਹੈ ਤੇ ਕ੍ਰੈਡਿਟ ਜਿਹੜਾ ਉਹ ਭਾਜਪਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਭਾਜਪਾ ਦੇ ਮੈਂਬਰ ਪਾਰਲੀਮੈਂਟ ਨੇ ਸੋਮ ਪ੍ਰਕਾਸ਼ ਜੀ, ਉਹ ਕਹਿੰਦੇ ਆ ਕਿ ਇਸ ਗੱਡੀ ਨੂੰ ਜਲੰਧਰ ਕੈਂਟ ਦੇ ਵਿੱਚ ਜਿਹੜਾ ਸਟਾਪੇਜ ਇਹਦਾ ਬਣਾਇਆ ਗਿਆ ਔਰ ਨਾਲ ਦੀ ਨਾਲ ਫਗਵਾੜੇ ਜਿਹੜਾ ਇਸ ਗੱਡੀ ਦਾ ਸਟਾਪੇਜ ਰੱਖਿਆ ਗਿਆ ਉਹ ਮੇਰੀ ਬਦੌਲਤ ਰੱਖਿਆ ਗਿਆ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਹੈ ਸੁਸ਼ੀਲ ਕੁਮਾਰ ਰਿੰਕੂ, ਉਹ ਕਹਿੰਦੇ ਆ ਜੀ ਇਹਨੂੰ ਜਲੰਧਰ ਕੈਂਟ ਮੇਰੇ ਉਪਰਾਲੇ ਨਾਲ ਰੋਕਿਆ ਗਿਆ। ਇਹ ਜਿਹੜਾ ਸਾਰਾ ਉਪਰਾਲਾ ਆਮ ਆਦਮੀ ਪਾਰਟੀ ਦਾ, ਅਸੀਂ ਸਦਨ ਦੇ ਵਿੱਚ ਇਹ ਗੱਲ ਉਠਾਈ ਸੀਗੀ ਕਿ ਇਸ ਟ੍ਰੇਨ ਨੂੰ ਜਿਹੜਾ ਜਲੰਧਰ ਕੈਂਟ ਦੇ ਵਿੱਚ ਰੋਕਿਆ ਜਾਵੇ। ਹਾਲਾਂਕਿ ਜਿਹੜੀਆਂ ਵੀ ਵੱਡੀਆਂ ਗੱਡੀਆਂ ਅੰਮ੍ਰਿਤਸਰ ਤੋਂ ਦਿੱਲੀ ਵਾਲੇ ਰੂਟ ਤੇ ਚੱਲਦੀਆਂ ਨੇ ਉਹਨਾਂ ਦਾ ਸਟਾਪੇਜ ਜਿਹੜਾ ਉਹ ਜਲੰਧਰ ਹੁੰਦਾ ਹੀ ਆ, ਪਰ ਇਸ ਵਾਰ ਇਸ ਗੱਡੀ ਦਾ ਜਿਹੜਾ ਸਟਾਪੇਜ ਹੈ ਜਲੰਧਰ ਸ਼ਹਿਰ ਨਾ ਹੋ ਕੇ ਜਲੰਧਰ ਕੈਂਟ ਰੱਖਿਆ ਗਿਆ। ਹੁਣ ਇਸ ਗੱਲ ਨੂੰ ਲੈ ਕੇ ਦੋਵੇਂ ਪਾਰਟੀਆਂ ਜਿਹੜੀਆਂ ਨੇ ਅੱਜ ਜਲੰਧਰ ਸਟੇਸ਼ਨ ਦੇ ਵਿੱਚ ਆਹਮੋ ਸਾਹਮਣੇ ਰਹੀਆਂ। ਭਾਜਪਾ ਨੇ ਜਿਹੜਾ ਆਪਣਾ ਇੱਕ ਸਮਾਗਮ ਉੱਥੇ ਰੱਖਿਆ ਹੋਇਆ ਸੀ ਉਹਦੇ ਵਿੱਚ ਮੋਦੀ ਸਾਹਿਬ ਦੇ ਜਿਹੜੇ ਨਾਮ ਦੇ ਜੈਕਾਰੇ ਲਗਾਏ ਜਾ ਰਹੇ ਸੀ। ਆਮ ਆਦਮੀ ਪਾਰਟੀ ਵਾਲੇ ਉਹ ਤੋਂ ਪਿੱਛੇ ਖੜੇ ਸੀਗੇ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਮੌਜੂਦ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਉਸ ਪੰਡਾਲ 'ਚ ਨਹੀਂ ਜਾਂਦੇ, ਉਸ ਸਮਾਗਮ 'ਚ ਕਿਉਂ ਨਹੀਂ ਜਾਂਦੇ, ਤਾਂ ਉਹ ਕਹਿੰਦੇ ਜੀ ਸਾਡੇ ਬਹਿਣ ਨੂੰ ਥਾਂ ਹੈ ਨਹੀਂ ਉੱਥੇ, ਪਰ ਇਹ ਉਪਰਾਲਾ ਸਾਡਾ ਹੀ ਆ। ਸਾਡੇ ਐਮਪੀ ਨੇ ਅਣਥੱਕ ਜਿਹੜੀ ਆ ਉਹ ਮਿਹਨਤ ਕੀਤੀ, ਪੂਰੀ ਜਿਹੜੀ ਤਨਦਿਲੀ ਨਾਲ ਜਲੰਧਰ ਦੀ ਨੁਮਾਇੰਦਗੀ ਕੀਤੀ, ਇਸੇ ਕਰਕੇ ਜਿਹੜੀ ਗੱਡੀ ਆ ਇਹ ਜਲੰਧਰ ਦੇ ਵਿੱਚ ਰੁਕੀ ਆ। ਉਧਰ ਦੂਜੇ ਪਾਸੇ ਸੋਮਨਾਥ ਹੋਣੀ ਕਹਿੰਦੇ ਵੀ ਮੈਂ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਹੀ ਲਿਖ ਕੇ ਦੇ ਦਿੱਤਾ ਸੀਗਾ ਵੀ ਜਦੋਂ ਇਹ ਗੱਡੀ ਚੱਲੇਗੀ ਇਹਨੂੰ ਫਗਵਾੜੇ ਜ਼ਰੂਰ ਰੋਕਣਾ, ਕਿਉਂਕਿ ਫਗਵਾੜਾ ਉਹਨਾਂ ਦਾ ਜਿਹੜਾ ਹਲਕਾ ਵੀ ਆ, ਵੋਟ ਉਹਨਾਂ ਨੇ ਵੀ ਲੈਣੀ ਆ। ਹੁਣ ਇਸ ਦੇ ਚਲਦਿਆਂ ਜਿੱਥੇ ਗੱਲ ਤਾਂ ਇਹ ਹੈ ਵੀ ਇਹ ਗੱਡੀ ਜਿਹੜੀ ਹੈ ਇਹ ਸਮੇਂ ਦੀ ਮੰਗ ਸੀ। ਰਫਤਾਰ ਦਾ ਜ਼ਮਾਨਾ, ਹਰ ਬੰਦੇ ਨੂੰ ਚਾਹੁੰਦਾ ਵਾ ਵੀ ਮੇਰਾ ਟਾਈਮ ਬਚ ਜਾਵੇ, ਮੈਂ ਜਲਦ ਤੋਂ ਜਲਦ ਜਿਹੜਾ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂ। ਇਸੇ ਦੇ ਮੱਦੇਨਜ਼ਰ ਇਹ ਗੱਡੀ ਜਿਹੜੀ ਆ ਡਿਜ਼ਾਈਨ ਕੀਤੀ ਗਈ, ਇਹਦੀ ਸਪੀਡ ਜਿਹੜੀ ਆ ਡਿਜ਼ਾਈਨ ਕੀਤੀ ਗਈ ਤਾਂ ਜੋ ਲੋਕ ਜਿਹੜੇ ਆ ਉਹ ਆਪਣੀ ਮੰਜ਼ਿਲ ਤੱਕ ਜਲਦੀ ਪਹੁੰਚ ਜਾਣ। ਗੱਡੀ ਤਾਂ ਬਣਾਈ ਗਈ ਲੋਕਾਂ ਵਾਸਤੇ ਔਰ ਬਣਾਈ ਇਸ ਕਰਕੇ ਗਈ ਕਿਉਂਕਿ ਰਫਤਾਰ ਜਿਹੜੀ ਆ ਉਹ ਸਮੇਂ ਦੀ ਹਾਣੀ ਆ। ਹਰ ਬੰਦਾ ਸਮੇਂ ਦੇ ਨਾਲ ਜਿਹੜਾ ਉਹ ਭੱਜਣਾ ਚਾਹੁੰਦਾ, ਤੁਰਨਾ ਚਾਹੁੰਦਾ, ਔਰ ਕਾਹਲ ਤਾਂ ਇੱਥੋਂ ਤੱਕ ਪਈ ਹੋਈ ਆ ਸਾਨੂੰ ਵੀ ਅਸੀਂ ਚਾਹੁੰਦੇ ਆ ਵੀ ਅਸੀਂ ਸਮੇਂ ਤੋਂ ਵੀ ਅੱਗੇ ਨਿਕਲ ਜਾਈਏ। ਹੁਣ ਇਹ ਸਭ ਦੇ ਵਿੱਚ ਜਿੱਥੇ ਇਹ ਲੋੜ ਸਮੇਂ ਦੀ ਸੀ, ਮੰਗ ਸਮੇਂ ਦੀ ਸੀ, ਜ਼ਰੂਰਤ ਲੋਕਾਂ ਦੀ ਸੀਗੀ, ਪਰ ਦੋਵੇਂ ਪਾਰਟੀਆਂ ਨੇ ਆਪੋ ਆਪਣਾ ਕ੍ਰੈਡਿਟ ਲੈਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਇੱਕ ਚਿੱਠੀ ਵੀ ਜਾਰੀ ਹੁੰਦੀ ਆ ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਸੋਮਨਾਥ ਜਿਹੜੇ ਸੋਮ ਪ੍ਰਕਾਸ਼ ਨੇ, ਇਹ ਮੈਂਬਰ ਪਾਰਲੀਮੈਂਟ, ਉਹਨਾਂ ਦੀ ਅਣਥੱਕ ਮਿਹਨਤ ਦੇ ਕਰਕੇ ਜਿਹੜੀ ਗੱਡੀ ਹੈ ਇਹਨੂੰ ਅਸੀਂ ਫਗਵਾੜੇ ਦੇ ਵਿੱਚ ਸਟਾਪੇਜ ਦੇ ਦਿੱਤਾ। ਹੁਣ ਦੇਖਿਆ ਜਾਵੇ ਤਾਂ ਗੱਡੀ ਤਾਂ ਬਿਆਸ ਸਟੇਸ਼ਨ ਤੇ ਵੀ ਰੁਕਦੀ ਆ, ਉੱਥੇ ਕਿਹਨੇ ਕ੍ਰੈਡਿਟ ਲਿਆ? ਬਿਆਸ ਦੇ ਵਿੱਚ ਰਾਧਾ ਸੁਆਮੀ ਡੇਰਾ ਹੈ, ਉੱਥੇ ਬਹੁਤ ਸਾਰੀ ਸੰਗਤ ਪੂਰੇ ਭਾਰਤ ਚੋਂ ਆਉਂਦੀ ਹੈ। ਪਰ ਜਿਹੜਾ ਪੋਲੀਟੀਕਲ ਲੀਡਰ ਨੇ, ਇਹ ਕੋਈ ਵੀ ਕੰਮ ਹੋਵੇ, ਕੋਈ ਵੀ ਛੋਟੇ ਤੋਂ ਛੋਟਾ ਜਿਹੜਾ ਜਿੱਥੇ ਇਹਨਾਂ ਨੂੰ ਲੱਗੇ ਵੀ ਅਸੀਂ ਸਿਆਸੀ ਲਾਹਾ ਲੈ ਸਕਦੇ ਹਾਂ ਇਸ ਗੱਲ ਦਾ, ਇਸ ਮੁੱਦੇ ਨੂੰ ਇਹਦਾ ਸਿਆਸੀਕਰਨ ਕੀਤਾ ਜਾ ਸਕਦਾ, ਉੱਥੇ ਆਪਣਾ ਲਾਹਾ ਜ਼ਰੂਰ ਲੈਂਦੇ ਨੇ। ਖੈਰ, ਇਹ Vande Bharat train ਜਿਹੜੀ ਹੈ ਅੱਜ ਲੋਕਾਂ ਦੇ ਸਪੁਰਦ ਕਰ ਦਿੱਤੀ ਗਈ। ਹਾਈਟੈਕ ਟ੍ਰੇਨ ਹੈ, ਆਧੁਨਿਕ ਤਕਨੀਕਾਂ ਦੇ ਨਾਲ ਲੈਸ ਇਹ ਗੱਡੀ ਜਿਹੜੀ ਹੈ ਲੋਕਾਂ ਦੇ ਹਵਾਲੇ ਕਰ ਦਿੱਤੀ ਗਈ। ਔਰ ਵੋਟਰਾਂ ਨੂੰ ਲੁਭਾਉਣ ਵਾਸਤੇ ਅੱਜ ਇਹਦਾ ਸਫ਼ਰ ਜਿਹੜਾ ਇਹ ਬਿਲਕੁਲ ਮੁਫਤ ਰੱਖਿਆ ਗਿਆ ਸੀਗਾ। ਦਿੱਲੀ ਤੱਕ ਦਾ ਸਫ਼ਰ ਸੀ, ਪਾਸ ਦਿੱਤੇ ਗਏ ਸੀ, ਸਾਰੀਆਂ ਪਾਰਟੀਆਂ ਨੇ ਆਪਣੇ ਵਰਕਰਸ ਨੂੰ ਪਾਸ ਦਿੱਤੇ ਸੀ ਤਾਂ ਜੋ ਇਸ ਗੱਡੀ ਦਾ ਲੁਤਫ ਲਿਆ ਜਾ ਸਕੇ। ਔਰ ਇਸ ਗੱਡੀ ਦੇ ਵਿੱਚ ਜਿਹੜਾ ਉਹ ਆਪੋ ਆਪਣੀ ਪਾਰਟੀ ਦੇ ਜਿਹੜੇ ਲੀਡਰ ਸੀਗੇ, ਜਿਹੜੇ ਆਪੋ ਆਪਣੀ ਪਾਰਟੀਆਂ ਦੇ ਵਰਕਰ ਸੀ, ਉਹ ਆਪਣੇ ਆਪਣੇ ਲੀਡਰ ਦਾ ਜਿਹੜਾ ਪੂਰਾ ਗੁਣਗਾਨ ਕਰ ਰਹੇ ਸੀਗੇ ਕਿ ਇਹ ਤਾਂ ਸਾਡੇ ਲੀਡਰ ਦੀ ਬਦੌਲਤ ਹੈ ਜੀ ਇੱਥੇ ਗੱਡੀ ਰੁਕ ਗਈ, ਇਹ ਤਾਂ ਸਾਡੇ ਲੀਡਰ ਦੀ ਬਦੌਲਤ ਹੈ ਜੀ ਇੱਥੇ ਆ ਗਈ। ਖੈਰ, ਇਹ ਗੱਡੀ ਅੱਜ ਭਾਰਤੀ ਨਾਗਰਿਕਾਂ ਨੂੰ ਸਪੁਰਦ ਕਰ ਦਿੱਤੀ ਗਈ, ਆਧੁਨਿਕ ਤਕਨੀਕਾਂ ਨਾਲ ਲੈਸ ਇਹ ਗੱਡੀ ਰਹੀ। ਪਰ ਸਿਆਸੀ ਪਾਰਟੀਆਂ ਇਸੇ ਹੋੜ 'ਚ ਰਹੀਆਂ ਕਿ ਇਹਦਾ ਕ੍ਰੈਡਿਟ ਮੈਨੂੰ ਮਿਲ ਜਾਏ ਜਾਂ ਦੂਸਰੀ ਪਾਰਟੀ ਕਹਿੰਦੀ ਇਹਦਾ ਕ੍ਰੈਡਿਟ ਮੈਨੂੰ ਮਿਲ ਜਾਏ।
Subscribe to One India channel and never miss an update.